ਨਹੀਂ, ਅੰਮ੍ਰਿਤਸਰ ਦੇ ਵਿੱਚ ਇੱਕ ਪਰਿਵਾਰ ਦੇ, nri ਪਰਿਵਾਰ ਦੇ ਉੱਪਰ ਗੋਲੀਆਂ ਚਲਾਉਣ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਸੀ, ਜਿਹਦੀ ਸੀਸੀਟੀਵੀ ਖੂਬ ਵਾਇਰਲ ਹੋਈ ਸੀ। ਉਸੇ ਦਿਨ ਤੋਂ ਪੁਲਿਸ ਉਹਨਾਂ ਦੋਸ਼ੀਆਂ ਦੀ ਪੈੜ ਨੱਪ ਰਹੀ ਸੀ, ਲੇਕਿਨ ਅੱਜ ਹੁਸ਼ਿਆਰਪੁਰ ਤੋਂ ਤਿੰਨ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਅੰਮ੍ਰਿਤਸਰ ਵਿੱਚ nri ਦੇ ਹੋਏ ਹਮਲੇ ਨਾਲ ਦੱਸਿਆ ਜਾ ਰਿਹਾ ਇਸ ਦਾ ਸਿੱਧਾ ਲਿੰਕ, ਕਿਉਂਕਿ ਜਿਹੜਾ ਪਿਸਤੌਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ, ਉਹੀ ਪਿਸਤੌਲ ਉਸੇ ਜਗ੍ਹਾ ਤੋਂ ਗੋਲੀਆਂ ਚਲਾਉਣ ਵਿੱਚ ਵਰਤਿਆ ਗਿਆ ਸੀ। ਹਾਲਾਂਕਿ ਉਦੋਂ ਗੋਲੀਆਂ ਨਹੀਂ ਚੱਲੀਆਂ। ਹੁਸ਼ਿਆਰਪੁਰ ਤੇ ਅੰਮ੍ਰਿਤਸਰ ਪੁਲਿਸ ਨੇ ਸਾਂਝੇ ਆਪਰੇਸ਼ਨ ਵਿੱਚ ਇਸ ਨੂੰ ਕੀਤਾ ਗ੍ਰਿਫਤਾਰ। ਪੁਲਿਸ ਨੇ ਘੇਰਾ ਪਾ ਲਿਆ ਸੀ ਇਹਨਾਂ ਨੂੰ, ਫਿਰ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਔਰ ਪੁਲਿਸ ਨੂੰ ਮਿਲੀ ਸੀ ਗੈਂਗਸਟਰਾਂ ਦੇ ਲੁਕੇ ਹੋਣ ਦੀ ਸੂਚਨਾ। ਸਿੱਧਮ ਸਿੱਧੀ ਗੱਲ ਹੈ, ਹੁਸ਼ਿਆਰਪੁਰ ਦੀ ਪੁਲਿਸ ਦੀ ਮਦਦ ਨਾਲ ਅੱਜ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਹਨਾਂ ਗੈਂਗਸਟਰਾਂ ਨੂੰ ਪੁਲਿਸ ਪਾਰਟੀ ਸ਼ਨਾਖਤ ਲਈ ਇੱਕ ਜਗ੍ਹਾ ਤੇ ਲੈ ਕੇ ਜਾ ਰਹੀ ਸੀ, ਜਿੱਥੇ ਇਹਨਾਂ ਨੇ ਹਥਿਆਰ ਲੁਕੋਏ ਹੋਏ ਸੀ, ਲੇਕਿਨ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਪੁਲਿਸ ਨੂੰ ਧੱਕਾ ਮਾਰਿਆ ਤੇ ਉਹਨਾਂ ਹਥਿਆਰਾਂ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇਹ ਜ਼ਖਮੀ ਹੋ ਗਏ ਔਰ ਇਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਦੱਸ ਦਈਏ ਕਿ nri ਪਰਿਵਾਰ ਦੇ ਉੱਪਰ ਗੋਲੀਆਂ ਚਲਾਉਣ ਦੇ ਜੁੜੇ ਨੇ ਤਾਰ ਇਸ ਗੈਂਗਸਟਰਾਂ ਦੇ, ਲੇਕਿਨ ਪੁਲਿਸ ਨੇ ਅਠਤਾਲੀ ਘੰਟਿਆਂ ਦੀ ਸਫਲਤਾ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਬਹਰਹਾਲ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਆਲਾ ਅਧਿਕਾਰੀ ਬਹੁਤਾ ਕੁਝ ਬੋਲਣ ਲਈ ਤਿਆਰ ਨਹੀਂ ਹਨ, ਪਰ ਉਹ ਸ਼ਾਮ ਨੂੰ ਇਸੇ ਮਾਮਲੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰ ਸਕਦੇ ਹਨ ਕਿ ਆਖਰਕਾਰ ਇਹਨਾਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਮੋਸਟ ਪੈਂਡੀ ਇਹਨਾਂ ਦੀ ਕੀ ਸੀ, ਇਹਨਾਂ ਦਾ ਕੀ ਮਨੋਰਥ ਕੀ ਸੀ ਔਰ ਇਹ ਹਥਿਆਰ ਜਿਹੜੇ ਸੀ ਇਹਨਾਂ ਕੋਲ ਉਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਕਿੱਥੇ ਕਿੱਥੇ ਸਪਲਾਈ ਕਰਦੇ ਸੀ। ਬਹਰਹਾਲ ਪੁਲਿਸ ਨੂੰ ਵੱਡੀ ਸਫਲਤਾ, ਅਠਤਾਲੀ ਘੰਟਿਆਂ ਦੇ ਵਿੱਚ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ।
ਤੁਹਾਨੂੰ ਕੱਲ੍ਹ ਵੀ ਇਸ ਗੱਲ ਬਰੀਫ ਕੀਤਾ ਸੀ ਉਸ ਬਾਰੇ। ਉਸ ਦੌਰਾਨ ਉਹ ਹੁਸ਼ਿਆਰਪੁਰ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਫਰੋ- ਹੁਸ਼ਿਆਰਪੁਰ ਤੋਂ ਉਹਨਾਂ ਨੂੰ ਅਰੈਸਟ ਕੀਤਾ ਸੀ। ਉਹ ਅਰੈਸਟ ਕਰਕੇ ਲਿਆ ਕੇ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਦੇ ਉਸ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸੀ ਜਿਹੜਾ ਕਿ ਉਹਨਾਂ ਨੇ ਇਸ ਕ੍ਰਾਈਮ 'ਚ ਵਰਤਿਆ ਸੀ, ਉਹਨੂੰ ਖਡੂਰ ਸਾਹਿਬ ਅ, ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਤਾ ਸੀ ਤੇ ਉਹ ਤੋਂ ਪਹਿਲਾਂ ਉਹ ਵੈਪਨ ਆ ਜਿਹੜੇ ਇਸ ਥਾਂ ਤੇ ਲੁਕੋ ਕੇ ਲੈ ਕੇ ਗਏ ਸੀ। ਹੁਣ ਜਦੋਂ ਵਾਪਸ ਉਹਨਾਂ ਨੂੰ ਇੱਥੇ ਲਿਆ ਕੇ ਉਸ ਵੈਪਨਸ ਦੀ ਰਿਕਵਰੀ ਲਈ ਗੱਲ ਕੀਤੀ, ਤਾਂ ਜਿਉਂ ਹੀ ਉਹਨਾਂ ਨੂੰ ਥੱਲੇ ਉਤਾਰਿਆ ਸੀ ਤੇ ਉਤਰਦਿਆਂ ਗੱਡੀ ਤੋਂ ਉਹਨਾਂ ਨੇ ਗੱਡੀ ਤੇ ਲੱਤ ਮਾਰ ਕੇ, ਪਿੱਛੇ ਦੋ ਬੰਦੇ ਸਾਡੇ ਇੱਕ ਜਵਾਨ ਦੇ ਨਾਲ ਬੈਠੇ ਸੀ, ਜਿਉਂ ਹੀ ਉਤਰ ਕੇ ਉਹਨਾਂ ਨੇ ਜਿੱਥੇ ਵੈਪਨ ਲੁਕਾਏ ਹੋਏ ਸੀ, ਉਹਨਾਂ ਨੇ ਇੱਕਦਮ ਝਪਟ ਮਾਰ ਕੇ ਉਸ ਵੈਪਨਸ ਤੇ ਆਪਣੇ ਤਰੀਕੇ ਨਾਲ ਕਰਕੇ ਉਹਨਾਂ ਨੇ ਜਿਹੜੀ ਪੁਲਿਸ ਪਾਰਟੀ ਸੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਆਧਾਰ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਆਪਦੀ ਪ੍ਰੋਟੈਕਸ਼ਨ ਕਰਦਿਆਂ ਹੋਇਆਂ ਪੁਲਿਸ ਨੇ ਦੁਬਾਰਾ ਆਪਣੇ ਫਾਇਰ ਕਰਕੇ ਉਹਨਾਂ ਨੂੰ ਜਿਹੜਾ ਇੱਥੋਂ ਹੀ ਮੌਕੇ ਤੋਂ ਕਾਬੂ ਕੀਤਾ। ਉਹਨਾਂ ਦੇ ਕਿੱਥੇ ਸੱਟਾਂ ਲੱਗੀਆਂ ਤੇ ਕਿੱਥੇ ਗੋਲੀ ਲੱਗੀ ਆ, that is the matter. ਉਹਨੂੰ ਹਸਪੀਟਲ ਪਹੁੰਚਦੇ ਕਰਤਾ ਤੇ ਉਹ ਜਿਹੜੀ ਆ ਸਾਰੀ ਰਿਕਵਰੀ ਕਰਨ ਦੇ ਲਈ ਇੱਥੇ ਲੈ ਕੇ ਆਏ ਸੀ। ਬਾਕੀ ਜਿਹੜੀ ਡਿਟੇਲਡ ਹੈਗੀ ਅਸੀਂ ਸ਼ਾਮ ਨੂੰ ਤੁਹਾਨੂੰ ਬਰੀਫ
ਸਰ, ਦੋਨੋਂ ਗੈਂਗਸਟਰ ਜ਼ਖਮੀ ਹੋਏ ਆ, ਦੋਨੋਂ ਸ਼ੂਟਰ ਜ਼ਖਮੀ ਹੋਏ ਆ?
ਹਾਂਜੀ, ਦੋ ਦੋਨੋਂ ਜਿਹੜੇ ਅ, ਸੁੱਖਾ ਗੈਂਗਸਟਰ ਸੀਗਾ ਸੁਖਵਿੰਦਰ ਤੇ ਔਰ ਗੁਰ- ਅ, ਜਿਹੜਾ ਗੁਰਕੀਰਤ ਗੋਰੀ, ਜਿਹੜੇ ਦੋਨੇ ਸੀਗੇ, ਉਹ ਦੋਨਾਂ ਦੇ ਹੀ ਇੱਥੇ ਵੈਪਨ ਸੀ। ਦੋਨਾਂ ਨੇ ਉੱਥੋਂ ਕ੍ਰਾਈਮ ਕਰਕੇ ਵੈਪਨ ਲਿਆ ਕੇ ਇੱਥੇ ਲੁਕੋ ਕੇ ਮੋਟਰਸਾਈਕਲ ਉੱਥੇ ਛੱਡ ਕੇ ਗਏ ਸੀ। ਉਹਦੀ ਰਿਕਵਰੀ ਲਈ ਸਾਡੀ ਪੁਲਿਸ ਪਾਰਟੀ ਮੰਨੂ ਰਾਣਾ ਜੀ ਦੀ ਮੌ- ਮੌਜੂਦਗੀ ਦੇ ਵਿੱਚ ਪੁਲਿਸ ਮੁਲਾਜ਼ਮ ਉਹਨਾਂ ਨੇ ਫਾਇਰ ਕੀਤਾ ਸੀ, ਅਸੀਂ ਹਸਪੀਟਲ ਭੇਜਿਆ।
ਪੁਲਿਸ ਮੁਲਾਜ਼ਮ ਤਾਂ ਜ਼ਖਮੀ ਹੋਏ ਆ?
ਅਸੀਂ ਐਜ਼ ਆਫ now ਸਾਨੂੰ ਜ਼ਾਹਰਾ ਤੌਰ ਤੇ ਕੋਈ ਨਹੀਂ, ਫਿਰ ਵੀ ਉਹਨਾਂ ਦਾ ਅਸੀਂ ਮੈਡੀਕਲ ਐਗਜ਼ਾਮਿਨ ਕਰਾ ਰਹੇ ਹਾਂ।
ਕੰਡੀਸ਼ਨ ਉਹਨਾਂ ਦੀ ਡਾਕਟਰ ਦੱਸਣਗੇ, ਮੈਂ ਵੀ ਜਾ ਕੇ ਦੇਖ ਰਿਹਾ।
ਸਰ ਹੁਣ
ਸਰ, ਜੇਕਰ ਜੇਕਰ ਅਸੀਂ ਗੱਲ ਕਰੀਏ, ਇਹ ਉਹੀ ਪਿਸਟਲ ਨੇ ਜਿਹੜੇ ਉੱਥੇ ਇਸਤੇਮਾਲ ਕੀਤੇ ਗਏ?
ਹਾਂਜੀ, same same
ਕਿਉਂਕਿ ਉੱਥੇ ਤਾਂ ਬਲੌਕ ਹੋ ਗਏ ਸੀਗੇ, ਉੱਥੇ ਤਾਂ ਚੱਲਦੇ ਹੀ ਨਹੀਂ ਸੀਗੇ, ਜਿਵੇਂ ਅਸੀਂ ਸੀਸੀਟੀਵੀ 'ਚ ਦੇਖਿਆ ਹੈ।
same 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 pistol ਹੈ। ਇਹਨਾਂ ਚੋਂ ਕੀ ਤੋਂ ਫਾਇਰ ਹੋਇਆ ਅੱਜ, ਕੀ ਤੋਂ ਨਹੀਂ ਹੋਇਆ, ਉਹ that is to be seen, ਉਹ ਦੇਖਦੇ ਹਾਂ ਅਸੀਂ।
ਜੀ ਜੀ
ਠੀਕ।
ਸਰ ਹੁਣ ਹੁਣ ਇੱਕ ਸਰ, ਇਹ
ਇਹ ਦੋ ਪਿਸਟਲ ਇੱਥੋਂ ਬਰਾਮਦ ਹੋਏ ਸਰ?
ਹਾਂਜੀ, ਦੋ ਪਿਸਟਲ।
ਇੱਕ ਵੱਡੀ ਕਾਮਯਾਬੀ ਹੈ ਕਿ ਅੜਤਾਲੀ ਘੰਟੇ ਬਾਅਦ ਦੇ ਵਿੱਚ ਜਿਹੜਾ ਪੂਰਾ ਕੇਸ ਸੋਲਵ ਕਰ ਲਿਆ।
ਬਿਲਕੁਲ ਬਿਲਕੁਲ ਸਾਡੇ
ਇੱਕ ਵਾਰੀ ਹੁਣ ਸਾਰਾ ਕੇਸ ਜਿਹੜਾ ਹੈ ਉਹ ਬਰੀਫ ਕਰ ਦਿਓ ਜੀ।
ਉਹ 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 ਤੁਹਾਨੂੰ ਬਰੀਫ ਉੱਥੇ ਕਰ ਦਿਆਂਗੇ।
ਲਾਈਵ ਤੁਸੀਂ ਜੁੜੇ ਹੋਏ ਸਰ,
ਸਾਨੂੰ ਸਾਨੂੰ ਸਾਨ- ਸਾਡਾ ਕੰਸਰਨ ਥੋੜਾ ਜਿਹਾ ਮੈਡੀਕਲ ਤੋਂ ਉੱਥੇ ਜਾਣ ਦਾ ਥੋੜਾ ਉਹ ਸੀ ਉਹਦਾ।
ਇਨ ਸ਼ਾਰਟ ਥੋੜਾ ਬਰੀਫ ਕਰ ਦਿਓ ਸਰ ਹੁਣ ਪੂਰੀ ਪੂਰੀ ਥਿਊਰੀ ਤੁਸੀਂ ਜਿਹੜਾ ਪੂਰਾ ਕੇਸ ਹੈ, ਕਿਉਂਕਿ ਲਾਈਵ ਜੁੜੇ।
ਲਾਈਵ ਚੱਲ ਰਿਹਾ। ਸਰ, ਇਹ ਉੱਥੇ ਕਿਸ ਜਗ੍ਹਾ ਤੇ ਰੁਕੇ ਹੋਏ ਸੀਗੇ? ਹੁਸ਼ਿਆਰਪੁਰ ਕਿਸ ਜਗ੍ਹਾ ਤੇ?
ਹੁਸ਼ਿਆਰ ਹੁਸ਼ਿਆਰਪੁਰ ਸਰਾਂ ਸੀ, ਇੱਕ ਸਰਾਂ ਦੇ ਵਿੱਚ ਰੁਕੇ ਹੋਏ ਸੀ। ਅਸੀਂ ਲਗਾਤਾਰ ਇਹਨਾਂ ਨੂੰ ਜਿਹੜਾ ਫੋਲੋ ਅਪ ਕਰ ਰਹੇ ਸੀਗੇ। ਸਾਡੀਆਂ ਟੀਮਾਂ ਪਿੱਛੇ ਸੀ ਇਹਨਾਂ ਦੇ, ਇਹ ਅੱਗੇ ਅੱਗੇ ਸੀ। ਟਰੇਸ ਕਰਦਿਆਂ ਕਰਦੇ ਜਿਉਂ ਹੀ ਟਰੇਸ ਹੋਏ, ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਬੜੀ ਮੁਸਤੈਦੀ ਨਾਲ ਸਾਡੀ ਟੀਮ ਨੇ, ਪਲੱਸ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਜਾਂ ਸਾਡੇ ਹੋਰ ਯੂਨਿਟਸ ਜਿਹੜੇ ਨਾਲ ਸਾਡੇ ਸਹਿਯੋਗੀ ਯੂਨਿਟ ਸੀਗੇ, ਉਹ ਵੀ ਫੋਲੋ ਕਰ ਰਹੇ ਸੀ। ਉਹਨਾਂ ਨੇ ਸਾਰਿਆਂ ਨੇ ਉਸ ਤਰੀਕੇ ਇਹਨਾਂ ਨੂੰ ਮੌਕੇ ਤੇ ਕਾਬੂ ਕਰਕੇ, ਮੇਨ ਸਾਡੀ ਹੁਸ਼ਿਆਰਪੁਰ ਦੀ ਟੀਮ ਸੀ ਉੱਥੋਂ ਦੀ, ਉੱਥੋਂ ਮੌਕੇ ਤੋਂ ਕਾਬੂ ਕੀਤਾ। ਉਸ ਕਾਬੂ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਨੂੰ ਇੱਧਰ ਲੈ ਕੇ ਆ ਰਹੇ ਸੀ।
ਸਰ, ਕਾਬੂ ਕਰਨ ਚ ਮਤਲਬ ਕੀ ਥਿਊਰੀ ਕੰਮ ਆਈ, ਕੋਈ ਮੋਬਾਈਲ ਲੋਕੇਸ਼ਨ ਜਾਂ ਕੋਈ ਇਨਫੋਰਮੇਸ਼ਨ?
ਸਰ, ਇਹ ਸ਼ਾਰਪ ਸ਼ੂਟਰ ਕੋਈ
ਉਹ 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 ਸਾਡੀ ਆਪਣਾ ਮੈਟਰ ਹੈਗਾ, ਕਾਈਂਡਲੀ ਅਸੀਂ ਉਹ ਡਿਸਕਲੋਜ਼ ਨਾ ਕਰੀਏ।
ਸਰ, ਇਹਨਾਂ ਤੇ ਪਰਚੇ ਕਿੰਨੇ ਨੇ? ਕੋਈ ਸ਼ਾਰਪ ਸ਼ੂਟਰ ਇਹ ਟ੍ਰੇਨਡ ਨੇ ਜਾਂ ਉਸ ਤਰ੍ਹਾਂ ਹੀ ਆ, ਆਪੇ ਬਣੇ ਹੋਏ ਨੇ?
ਉਹ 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 ਸਾ- ਉਹ ਸਾਰੀਆਂ ਗੱਲਾਂ ਸਾਨੂੰ ਡਿਟੇਲ ਅਸੀਂ ਅਸੀਂ ਐ-
ਸਰ, ਇੱਕ ਇਹ ਵੀ ਖਬਰ ਆ ਰਹੀ ਕਿ ਦੋਨੋਂ ਡਰੱਗ ਐਡਿਕਟ ਨੇ, ਚਿੱਟੇ ਦੇ ਆਦੀ ਨੇ।
ਉਹ ਸਾਰੀਆਂ ਗੱਲਾਂ ਤੁਹਾਨੂੰ ਮਿਲ ਕੇ ਡਿਟੇਲ ਦੱਸਾਂ। ਹੈਗੇ ਆ ਡਰੱਗ ਐਡਿਕਟਸ ਵੀ ਹੈਗੇ ਨੇ। ਇਹਨਾਂ ਦੇ ਨਾਲ ਜਿਹੜੀ ਹੋਰ ਇੰਪੋਰਟੈਂਟ ਨਵੀਂ ਗੱਲ ਹੈ ਕਿ ਤੀਸਰਾ ਬੰਦਾ ਜਿਹੜਾ ਇੱਕ ਇਨਵੋਲਵਡ ਸੀਗਾ, ਨਿਕਲਿਆ ਸੀਗਾ, ਉਹ ਸੁਖਜਿੰਦਰ ਏਲੀਅਸ ਸਾਬੀ, ਉਹ ਵੀ ਨਾਲ ਕਾਬੂ ਆਇਆ ਉੱਥੇ।
ਸਭ ਹੀ ਜਿਹੜਾ ਮੋਟਰਸਾਈਕਲ ਲੈ ਕੇ ਬਾਹਰ ਖੜਾ ਸੀਗਾ।
ਜੀ ਜੀ ਜੀ
ਜਿਹੜਾ ਮੋਟਰਸਾਈਕਲ ਤੋਂ ਬਾਹਰ ਉਤਰਿਆ ਸੀਗਾ, ਮੋਟਰਸਾਈਕਲ ਤੋਂ ਉਤਰ ਕੇ ਸਾਈਡ ਤੇ ਹੋ ਗਿਆ ਸੀ, ਜਿਹੜਾ ਤੀਸਰਾ ਬੰਦਾ ਸੀ ਉਹ ਵੀ ਮੌਕੇ ਤੋਂ ਅਸੀਂ ਕਾਬੂ ਕਰ
ਸਰ
ਇੱਥੇ ਅਸੀਂ ਵੈਪਨ ਰਿਕਵਰ ਕਰ ਲਏ ਜੀ?
ਲਿਆ। ਵੈਪਨ ਸਾਡੇ ਸਾਡੀ ਫੋਰੈਂਸਿਕ ਟੀਮਸ ਆਈ ਆ, ਅਸੀਂ ਮੌਕੇ ਤੇ ਆ ਕੇ ਦੇਖਿਆ, ਵੈਪਨ ਸਾਡੇ ਦੋਨੇ ਰਿਕਵਰ ਹੋ ਗਏ। ਅਸੀਂ ਉਹਨਾਂ ਨੂੰ ਪ੍ਰੋਪਰ ਪ੍ਰੋਪਰ ਜੋ ਸਾਡਾ ਹੈਗਾ ਸਿਸਟਮ ਹੈਗਾ ਇਨਵੈਸਟੀਗੇਸ਼ਨ ਦੇ ਆਧਾਰ ਤੇ, ਉਹਨੂੰ ਪ੍ਰੀਜ਼ਰਵ ਕਰਦੇ ਹੋਏ ਉਸ ਤਰੀਕੇ ਨਾਲ ਸਾਡੀ ਰਿਕਵਰੀ।
ਹੁਣ ਦੋਨੋਂ ਸ਼ੂਟਰ ਇੰਜਰਡ ਹੋਏ ਆ, ਉਹਨਾਂ ਨੂੰ ਹਸਪੀਟਲ ਭੇਜਿਆ।
ਦੋ ਦੋਨੋਂ ਸ਼ੂਟਰ ਇੰਜਰਡ ਹੋਏ ਨੇ ਉੱਥੇ ਉੱਥੇ ਭੇਜੇ।
ਸਰ, ਕਿੰਨੇ ਪੈਸਿਆਂ 'ਚ ਡੀਲ ਹੋਈ ਸੀ, ਕੁਝ ਪਤਾ ਲੱਗ ਸਕਦਾ?
ਉਹ ਡਿਟੇਲਸ ਆਫ ਇਨਵੈਸਟੀਗੇਸ਼ਨ ਹੈ, ਕਾਫੀ।